ਕਿੰਨਾ ਵੇਚਣਾ?
ਬਸ। ਹਾਂਜੀ ਦੋਸਤੋ, ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਆਪਾਂ live ਕਰਤਾ ਜੀ, ਆਜੋ ਸਾਡੇ live ਦੇ ਵਿੱਚ ਜਲਦੀ ਜਲਦੀ ਜੁੜੋ, ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਦੇਖਦੇ ਹਾਂ ਕਿੰਨੇ ਸਾਥੀ ਜੁੜਦੇ ਨੇ ਸਾਡੇ ਨਾਲ live ਦੇ ਵਿੱਚ। ਧੰਨਵਾਦ ਜੀ। ਆਜੋ ਵੀ ਆਜੋ, ਜਲਦੀ ਤੋਂ ਜਲਦੀ ਸਾਡੇ live ਦੇ ਵਿੱਚ ਕਰੀਏ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਾਈਕ।
ਬਸ ਜੁੜਦੇ ਜਾਓ ਜੀ, ਜੁੜਦੇ ਜਾਓ ਸਾਥੀਓ, ਜੁੜਦੇ ਜਾਓ। ਹਮੇਸ਼ਾ ਦੀ ਤਰ੍ਹਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਿਹੜੇ ਸਾਥੀ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੇ YouTube channel ਤੇ ਤੁਹਾਨੂੰ ਸ਼ਾਰਟਸ ਜਿਹੜੀਆਂ ਵੀਡੀਓ ਨੇ, ਫਨੀ ਵੀਡੀਓ, ਮੋਟੀਵੇਸ਼ਨਲ ਵੀਡੀਓ ਮਿਲਦੀਆਂ ਨੇ ਤੇ ਲੌਂਗ ਵੀਡੀਓ ਵੀ ਵੇਖਿਆ ਕਰੋ। ਤੇ live ਆਪਾਂ ਹੁੰਨੇ ਆ ਜਦੋਂ, ਤੁਹਾਡੇ ਕੋਲ ਜਦੋਂ ਵੀ ਨੋਟੀਫਿਕੇਸ਼ਨ ਪਹੁੰਚਦਾ ਤਾਂ live ਦੇ ਵਿੱਚ ਵੀ ਸਾਡੇ ਨਾਲ ਜੁੜਿਆ ਕਰੋ ਅਤੇ ਗੱਲਬਾਤ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਸੀਂ ਤੁਹਾਡੇ ਹਰ ਕਮੈਂਟ ਦਾ ਜਵਾਬ ਦਿਆ ਕਰਾਂਗੇ। ਸੋ ਦਿਲੋਂ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਸਾਡੇ live 'ਚ ਜੁੜਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਕਿਉਂਕਿ ਪੰਜ ਚਾਰ ਮਿੰਟ ਲੱਗ ਜਾਂਦੇ ਨੇ ਜਦੋਂ ਸਾਰੇ ਸਾਥੀ ਆਪਣੇ ਚੈਨਲ 'ਤੇ ਆਉਂਦੇ ਨੇ, ਸਾਡੇ ਨਾਲ ਜੁੜਦੇ ਨੇ। ਸੋ ਉਨੀ ਦੇਰ ਤਾਂ ਉਡੀਕ ਕਰਨੀ ਪੈਂਦੀ ਹੈ ਵੀ ਸਾਰੇ ਸਾਥੀ ਜੁੜਨ ਤਾਂ ਫਿਰ ਆਪਾਂ ਗੱਲਾਂ ਬਾਤਾਂ ਹੋਰ ਕਰਾਂਗੇ। ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਇਹੋ ਜਿਹੇ ਪਲੇਟਫਾਰਮ ਬਹੁਤ ਪਏ ਨੇ ਜਿਨ੍ਹਾਂ 'ਤੇ ਅਸੀਂ ਇੱਕ ਦੂਜੇ ਨਾਲ ਜੁੜਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਉਹਨਾਂ ਵਿੱਚੋਂ YouTube ਸਭ ਤੋਂ ਬੈਸਟ ਹੈ ਕਿ YouTube 'ਤੇ ਆਪਾਂ ਜਦੋਂ live ਹੁੰਦੇ ਹਾਂ, live ਹੋਣ ਦਾ ਤਰੀਕਾ ਵੀ ਬਹੁਤ ਵਧੀਆ, ਸੌਖਾ ਹੀ ਹੈ। ਚੈਨਲ 'ਤੇ ਪੰਜਾਹ ਸਬਸਕ੍ਰਾਈਬਰ ਹੋ ਜਾਣ ਜਦੋਂ, ਪੰਜਾਹ ਕੋਈ ਵੱਡੀ ਗੱਲ ਨਹੀਂ ਹੁੰਦੀ, ਪੰਜਾਹ ਸਬਸਕ੍ਰਾਈਬਰ ਹੋ ਜਾਣ ਤਾਂ ਫਿਰ live ਦੀ ਆਪਸ਼ਨ ਆ ਜਾਂਦੀ ਹੈ। ਸੋ ਫਿਰ ਆਪਾਂ live ਗੱਲਾਂ ਬਾਤਾਂ ਕਰ ਸਕਦੇ ਹਾਂ, ਇੱਕ ਦੂਜੇ ਨਾਲ ਗੱਲਬਾਤ ਕਰ ਸਕਦੇ ਹਾਂ। ਸੋ ਵਧੀਆ, ਹਰ ਇੱਕ ਦੇ ਹੱਥ 'ਚ ਮੋਬਾਈਲ ਹੁੰਦਾ ਅੱਜ ਕੱਲ੍ਹ ਤਾਂ। ਸੋਸ਼ਲ ਮੀਡੀਆ ਨੇ ਇਨਸਾਨ ਨੂੰ ਇਨਸਾਨ ਦੇ ਨੇੜੇ ਬਹੁਤ ਲੈ ਆਂਦਾ। ਕਿਤੇ ਵੀ ਬੈਠੇ ਹੋਈਏ ਗੱਲਬਾਤ ਕਰ ਸਕਦੇ ਹਾਂ, ਕੁਝ ਸਿੱਖਣਾ ਸਿੱਖ ਸਕਦੇ ਹਾਂ, ਕਿਸੇ ਨੂੰ ਕੁਝ ਦੱਸਣਾ ਦੱਸ ਸਕਦੇ ਹਾਂ। ਸੋ ਹਰ ਗੱਲ ਦਾ ਜਵਾਬ ਪਿਆ ਅੱਜ ਕੱਲ੍ਹ YouTube 'ਤੇ। ਜਦੋਂ ਕੋਈ ਗੱਲ ਸਮਝ ਨਹੀਂ ਆਉਂਦੀ ਨਾ, ਤਾਂ ਆਪਾਂ ਉਦੋਂ ਹੀ ਸਰਚ ਕਰ ਲੈਂਦੇ ਹਾਂ, ਤਾਂ ਬਹੁਤ ਸਾਰੇ ਹੱਲ ਨਿਕਲੇ ਆਉਂਦੇ ਨੇ, ਬੜੀਆਂ ਜਾਣਕਾਰੀਆਂ ਮਿਲਦੀਆਂ ਨੇ। ਜੇ ਇਹਦੀ ਸਹੀ ਵਰਤੋਂ ਕਰੀਏ ਤਾਂ ਜਿਹੜੀ ਟੈਕਨੋਲੋਜੀ ਹੈ ਸਾਡੇ ਫਾਇਦੇ ਵਾਸਤੇ ਹੀ ਹੈ। ਬਸ ਬੰਦੇ 'ਤੇ ਡਿਪੈਂਡ ਹੈ ਕਿ ਆਪਾਂ ਇਹਨੂੰ ਸਹੀ ਤਰੀਕੇ ਨਾਲ ਵਰਤੋਂ ਕਰੀਏ। ਚਲੋ, ਸਾਥੀਆਂ ਦਾ ਧੰਨਵਾਦ ਦਿਲੋਂ। ਸੋ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਿਆ ਕਰੋ ਤੁਸੀਂ ਕਿੱਥੋਂ ਸਾਡੇ ਨਾਲ ਜੁੜੇ ਹੋ, ਸਾਡਾ live, ਸਾਡੀ ਵੀਡੀਓ ਕਿੱਥੋਂ ਤੱਕ ਜਾ ਚੁੱਕੀ ਹੈ। ਸੋ ਕਿਉਂਕਿ ਪਹਿਲਾਂ ਵੀ ਗੱਲ ਕੀਤੀ ਕਿ ਪੰਜ ਚਾਰ ਮਿੰਟ ਲੱਗਦੇ ਆ ਜਦੋਂ live ਚੱਲਦਾ YouTube 'ਤੇ, ਅਤੇ ਦੋਸਤਾਂ ਮਿੱਤਰਾਂ ਤੱਕ ਹੋ ਤੁਹਾਡੇ ਸਭ ਤੱਕ ਪਹੁੰਚਣ ਲੱਗਿਆ ਟਾਈਮ ਲੱਗਦਾ। ਸੋ ਇਸੇ ਕਰਕੇ ਸਾਡੇ ਨਾਲ ਜੁੜਦੇ ਹੋ।
ਹਾਂਜੀ, ਸਾਥੀ ਆ ਰਹੇ ਨੇ, ਪਤਾ ਨਹੀਂ ਟਾਈਮ ਨਾਲ ਹੀ ਅੱਜ ਸੌਂ ਗਏ ਕਿ ਜਾਗਦੇ ਆ ਨਾ। ਹਾਂਜੀ, ਧੰਨਵਾਦ ਜੀ ਜਿਹੜੇ ਸਾਥੀ ਸਾਡੇ ਨਾਲ ਜੁੜਦੇ ਨੇ। ਅੱਜ ਟਾਈਮ ਪਹਿਲਾਂ ਦੱਸਿਆ ਨਹੀਂ ਸੀ ਵੀ ਇੰਨੇ ਵਜੇ live ਹੋਣਾ, ਨਹੀਂ ਤਾਂ ਬਹੁਤ ਸਾਰੇ ਸਾਥੀ ਜੁੜਦੇ ਨੇ ਸਾਡੇ ਨਾਲ। ਅਚਾਨਕ ਹੀ ਫੋਨ ਚੱਕਿਆ ਤੇ live ਸ਼ੁਰੂ ਕਰਤਾ, ਇਸ ਕਰਕੇ ਸਾਥੀਆਂ ਨੂੰ ਬਹੁਤਾ ਪਤਾ ਨਹੀਂ ਸੀ ਅੱਜ। ਗਾਣਾ ਸੁਣਾਈਏ ਤੁਹਾਨੂੰ ਕੋਈ ਛੋਟਾ ਜਿਹਾ ਨਾ। ਦਿਲ ਦੇ ਵਿੱਚ ਵਸਾ ਕੇ ਹੈ, ਦਿਲ ਦੇ ਵਿੱਚ ਵਸਾ ਕੇ ਦਿਲ ਚੋਂ ਕੱਢਣੇ ਸੌਖੇ ਨਹੀਂ। ਸੱਜਣ ਹੁੰਦੇ ਨਸ਼ਿਆਂ ਵਰਗੇ, ਛੱਡਣੇ ਸੌਖੇ ਨਹੀਂ ਹੈ, ਛੱਡਣੇ ਸੌਖੇ ਨਹੀਂ। ਹਾਂਜੀ, ਕਰੀ ਚੱਲੋ ਸਬਸਕ੍ਰਾਈਬ ਮਿੱਤਰੋ, ਦੋਸਤੋ, ਕਮੈਂਟ ਵੀ ਕਰਿਆ ਕਰੋ ਨਾਲ ਦੀ ਨਾਲ, ਕਿੱਥੋਂ ਸਾਡੇ ਨਾਲ ਜੁੜੇ ਹੋ ਇੰਨਾ ਵੀ ਕਮੈਂਟ ਕਰਿਆ ਕਰੋ। ਕੀ ਕੰਮ ਕਰਦੇ ਹੋ, ਕੀ ਬਿਜ਼ਨਸ ਕਰਦੇ ਹੋ, ਤੇ ਗੱਲਾਂ ਬਾਤਾਂ ਸ਼ੇਅਰ ਕਰਿਆ ਕਰੋ।
ਖਾਂਦੇ ਪੀਂਦੇ ਵੱਲ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ। ਹੋ ਵੈਰੀ ਘਰ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਹੋ ਨਿੰਦਿਆ ਤੇ ਚੁਗਲੀ ਕਦੇ ਨਾ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ। ਹੋ ਨਿੰਦਿਆ ਤੇ ਚੁਗਲੀ ਕਦੇ ਨਾ ਕਰੀਏ, ਪੁੱਛੇ ਬਿਨਾਂ ਪੌੜੀ ਨਾ ਬਗਾਨੀ ਚੜੀਏ। ਉਹ ਐਵੇਂ ਨੀ ਲਾੜੇ ਦੀ ਤਾਈ ਬਣ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਧੰਨਵਾਦ ਜੀ ਮਿੱਤਰੋ, ਧੰਨਵਾਦ ਸਾਰਿਆਂ ਦਾ ਜਿੰਨੇ ਸਾਥੀ ਸਾਡੇ ਨਾਲ ਜੁੜੇ, ਜਿੰਨਾ ਕੀਮਤੀ ਸਮਾਂ ਕੱਢਿਆ, ਤਹਿ ਦਿਲੋਂ ਧੰਨਵਾਦ। ਕੀ ਗੱਲਾਂ ਕਰੀਏ, ਦੋਸਤ ਸਾਥੀ ਜਲਦੀ ਆਏ ਨਹੀਂ ਬਹੁਤੇ।